ਲਓ ਜੀ ਬਾਈ, ਠੰਡ ਦਾ ਕਹਿਰ ਜਾਰੀ, ਸਭ ਤੋਂ ਜ਼ਿਆਦਾ ਠੰਡ ਅੱਜ ਪਈ ਹੈ। ਹਾਂ ਬਾਈ ਪੂਰੀ।
ਅੱਜ ਵੱਧ।
ਅੱਜ ਵੱਧ ਆ ਨਾ ਜੀ? ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹੈਗੀ ਪ੍ਰਧਾਨ ਫਰਕ?
ਹਾਂ, ਹਾਂ।
ਹੈਗੀ ਆ।
ਅਮਨ, ਹੈਗਾ ਫਰਕ?
ਆ ਤਾਂ ਹੀ ਤਾਂ ਇਹਨਾਂ ਨੇ ਬੋਤਲ ਕੋਲ ਰੱਖੀ ਵੀ ਆ। ਚਾਹ ਤਾਂ ਉਹ ਇੰਨੀ ਖੇਤਾਂ 'ਚ ਆਉਂਦੀ ਨਹੀਂ ਹੈਗੀ, ਫਿਰ ਨਾਲ ਨਾਲ ਪਾਣੀ ਤੱਤਾ ਕਰ ਕਰ ਪੀ ਜਾਂਦੇ।
ਹਾਂ, ਪਾਣੀ ਤੱਤਾ ਕਰਕੇ ਪੀ ਜਾ।
ਬੋਤਲ ਨਾਲ ਰੱਖੀ ਆ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਠੰਡ ਘਟ ਗਈ
ਵੀ ਭੂਰੀ ਦੇ ਕਹਾਣੇ ਵੀ ਪਹਿਲੀ ਠੰਡ ਅੱਜ ਦੱਸਦੀ ਹੈ।
ਪਹਿਲੀ ਠੰਡ ਕਿੰਨੇ ਤਾਂ ਦਿਨ ਹੋ ਗਏ।
ਉਹ ਠੰਡ ਨਹੀਂ ਨਾ ਹੈਗੀ, ਇੰਨੀ ਠੰਡ ਨਹੀਂ ਬਾਈ ਹੈਗੀ। ਅੱਜ ਤਾਂ ਡੰਗਰ ਵੀ 12 ਵਜੇ ਕੱਢੇ ਹੈ ਪੂਰੀ।
ਪੁੰਨ ਚੜਦਾ ਅੱਜ।
ਹਲੇ ਪ੍ਰਧਾਨ ਕਹਿੰਦਾ ਰੋਪੜ ਨੂੰ ਜਾਣ ਨੂੰ ਬਾਈ ਨਾ ਹੋ ਬਾਈ।
ਤੇਰੇ ਬੁਲਟ ਕਰਕੇ ਜਾਣਾ, ਮੈਂ ਤਾਂ ਜਾਣਾ ਨਹੀਂ।
ਆਹ ਬੋਲਟ ਦਾ ਹਲੇ ਪ੍ਰਧਾਨ ਫੋਨ ਨਹੀਂ ਆਇਆ ਉਹਨਾਂ ਦਾ।
ਨਹੀਂ, ਮਸਲਾ ਤਾਂ ਇਦਾਂ ਪਤਾ ਤਾਂ ਕਰੀਏ ਕਿਤੇ ਉਹ ਮੈਨੂੰ ਪਰਸਣੀ ਤਰੀਕ ਜੀ ਉਹਦੀ
ਨਾ ਆਪਾਂ ਲੈਣੇ ਹੀ ਨਹੀਂ, ਪਰ ਛੱਡ ਦੇਣਾ ਫਿਰ। ਪੂਰੀ ਨਾਲ ਜਾਊਂਗਾ ਮੇਰੇ, ਪੂਰੀ ਆਪਾਂ ਗੜਾਸਾ
ਉਹ ਆਹੋ ਯਾਰ
ਆਪਾਂ ਨੂੰ ਜਦੋਂ ਕੈਸ਼ ਵਾਪਸ।
ਲੈ ਜਾਣਾ। ਕੈਸ਼ ਵਾਪਸ 20,000 ਦੇ ਦਿਓ ਸਾਡਾ।
ਆਉਂਦੇ ਹੋਏ ਪਲਟੀਨਾ ਇੱਕ
ਵੀ ਪਤਾ ਕਿਆ ਗੱਲ ਹੈ, ਅਸੀਂ ਖਰਚਾ ਵੀ ਪਾ ਲੈਣਾ ਬਾਈ, ਚਾਰ ਜਾਣੇ ਨਾਲ ਆਏ ਤੇ 21,000 ਦੋ ਕਿ ਨਹੀਂ, ਜਾਂ ਤੁਹਾਡੀ ਗਲਤੀ ਸਾਡੀ ਥੋੜੋ।
ਹਾਂ, ਕੀ ਕਿਤੇ 22,000 ਰੁਪਏ ਬਣਾ, 5-500 ਰੁਪਏ ਦਿਹਾੜੀ ਆ।
ਹਾਂ, ਹਲੇ ਮੈਂ ਪੂਰੀ ਬਾਈ ਆਪਾਂ ਸਪੈਸ਼ਲ ਕਹਿ ਕੇ ਨਹੀਂ ਆਏ ਉਹਨਾਂ ਨੂੰ ਵੀ 26 ਚਾਹੀਦਾ ਅੰਦਰ, ਜਾਂ ਆਪਾਂ ਕਹਿ ਕੇ ਆਏ ਆ ਕਿਤੇ ਐ ਨਾ ਕਹਿ ਦੇਵੇ ਪ੍ਰਧਾਨ ਵੀ ਬਈ ਉਹ ਸਰਦਾਰ ਬੰਦੇ ਨੂੰ ਕਹਿਣਾ ਤਾਂ ਵੀ ਇਹ ਤਾਂ ਊਂ ਰੱਖੇ ਪਏ ਆ।
ਹੁਣ ਤਾਂ ਵੱਧ ਚੱਲਦੀ। ਕਹਿ ਕੇ ਆਏ।
ਹੋ ਸਕਦਾ।
ਹੈਂ?
ਤੇਰੀ ਮੰਨਣੀ ਦੀ ਜ਼ਿਆਦਾ।
ਤੇਰੀ ਮੰਨਣੀ ਸੀ।
ਮੈਂ ਤਾਂ ਤਾਂ ਹੀ ਕਿਹਾ ਤਾਂ ਵੀ ਚੱਲਦੇ ਹਾਂ, ਹੁਣ ਚੱਲ ਚੱਲੀਏ।
ਨਾ, ਹੁਣ ਨਹੀਂ ਜਾਣਾ, ਫਿਰ ਜਾਓ। ਹੁਣ ਘਰ ਨਹੀਂ ਹੈਗਾ, ਨਿਆਣੇ ਇਕੱਲੇ ਹੀ ਆ।
ਨਿਆਣੇ ਵੀ ਨਾਲੇ ਲੱਦ ਲੈ ਤੁਸੀਂ ਮੋਟਰਸਾਈਕਲ ਤੇ।
ਨਿਆਣੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਜੇ ਨਿਆਣੇ ਲੈ ਕੇ ਠੰਡ ਲੱਗ ਜੂਗੀ।
ਹੂੰ ਹੂੰ
ਹਵਾ ਚੱਲਦੀ ਆ।
ਫਾਰਮ ਦਾ ਕੰਮ ਚੱਲਦਾ ਬਾਈ ਪੂਰੇ ਜ਼ੋਰਾਂ ਤੇ, ਮੁਰਗੇ ਆਉਂਗੇ ਛੇਤੀ ਛੇਤੀ ਹੈ।
ਛਿਟੀਆਂ ਮੈਂ ਭਲਿਆਣ ਵਾਲੇ ਤੋਂ ਲਵਾਈਆਂ ਮੈਂ ਨਾ।
ਆ ਜਾਣ। ਨਹੀਂ ਪਤਾ ਇਹਦਾ।
ਅੱਛਾ,
ਪ੍ਰਧਾਨ 26 ਚ ਰੱਖ ਲੂਗਾ ਮੁੰਡਾ ਮੁਰਗੇ?
ਹਾਂ, ਰੱਖ ਦੇਣੇ, ਰੱਖ ਦੇਣੇ।
ਹਾਂ, ਫਿਰ 26 ਠੀਕ ਹੈ।
ਥੋੜੀ ਜਿਹੀ ਲੇਬਰ ਦੀ ਐ ਆ ਗਈ ਵੀ ਛਿਟੀਆਂ ਲਾਉਣ ਲੱਗ ਗਏ ਸਾਰੇ ਭਈਏ।
ਅੱਛਾ, ਕਿਉਂਕਿ ਬਾਈ ਬੂਟਾ ਹੁਣ ਪੂਰਾ ਤਿਆਰ ਹੈ, 9 10 11 12 13 ਨੰਬਰ ਛਿਟੀ ਹੁਣ ਪੂਰੇ ਜ਼ੋਰਾਂ ਤੇ ਲੱਗਦੀ ਹੈ।
ਹੂੰ।
ਆ ਚੱਠੇ ਵਿੱਚ ਵੀ ਰੱਖੇ ਮੈਂ ਤੇ ਇਹ ਕਿਹੜੀਆਂ?
ਹਾਂ ਪ੍ਰਧਾਨ ਜੀ, ਹੁਣ ਤਾਂ ਉਹ ਕੰਮ ਹੋਇਆ ਪਿਆ ਏ ਆਪਣਾ, ਰੋਪੜ ਵਾਲੇ ਰੋਡ ਤੇ ਲੈ ਕੇ ਬੇਲੇ ਵਾਲੇ ਤੱਕ ਛਿਟੀ ਉਹ ਛਿਟੀ ਪਈ ਹੈ।
ਹਾਂ, ਆਪਣੇ ਵੱਧ ਆ।
ਛਿਟੀ ਛਿਟੀ ਪਈ ਆ।
ਆਪਣੇ ਵੱਧ ਹੈ ਆ, ਬੇਲੇ ਵਾਲੇ ਰੋਡ ਪਰੇ ਦੇ ਲੈ ਕਿੰਨੀ ਪਈ ਹੈ ਛਿਟੀ, ਉਹ
ਬੇਲੇ ਬੇਲੇ ਤੱਕਰੇ ਬਹੁਤ ਪਈ ਆ।
ਹਾਂ, ਪਹਿਲੇ ਤਾਂ ਟੋਏ ਪੱਟ ਕੇ ਵਿੱਚ ਸਿੱਟੀ ਪਈ।
ਛਿਟੀ ਪਈ, ਟੋਏ ਪੱਟੇ ਪਏ ਆ।
ਹਾਂ,
ਇਹਨੇ ਪ੍ਰਧਾਨ ਨੇ ਵੀ ਵੱਟਣੀ ਹੋਣੀ।
ਬਾਕੀ ਬਾਈ ਆਏ ਆ ਗੱਲ ਕਹਿੰਦੇ ਤਾਂ ਹੈਗੇ ਆ ਵੀ ਸਾਰੇ ਵਧੀਆ ਛਿਟੀ ਹੈ, ਇਹ ਤਾਂ ਲਾਏ ਤੇ 12ਵਾਂ ਜਾਂ ਚੱਲਦੀ ਫੇਰ ਪਤਾ ਲੱਗਦਾ ਹੈ ਕਿ ਨਹੀਂ।
ਮੈਂ ਪੱਟਣੀ। ਹਾਂ, ਆਪਣੇ ਛਿੱਟੀਆਂ ਸਾਰਿਆਂ ਕੋਲੇ ਵਧੀਆ, ਹੁਣ ਨਸਲ ਵਧੀਆ ਹੋ ਗਈ ਨਾ ਸਭ ਦੀ ਉਹ।
ਹੁਣ ਪੁਰਾਣੀਆਂ ਨਸਲਾਂ ਨਹੀਂ ਨਾ ਰਹੀਆਂ, ਬੁੜੀਆਂ ਹੀ ਆ।
ਹਾਂ
ਅੱਗੇ ਤਾਂ ਸਾਈਡ ਜੀ ਉਹ ਪਾਟੀ ਜਾਂਦੀ ਸੀ ਪੂਰੀ।
ਬੁੜੇ ਜਿਹੇ ਛੜੇ ਦੇ ਦਿੰਦੇ ਤੇ ਅਮਨੇ ਦੇ ਫਲਾਈਆਂ ਹੋਈਆਂ, ਉਹਦੇ ਸਾਰੇ ਦੀ ਬੱਖੀਆਂ ਪਾਟੀਆਂ ਹੋਈਆਂ।
ਹਾਂ,
ਨਹੀਂ ਹੁਣ ਉਹ ਭਾਈ ਹੁਣ ਲੋਕ ਵੀ ਸਮਾਨ ਪਾਉਣ ਲੱਗ ਗਏ ਮਾੜਾ ਮੋਟਾ ਵਿੱਚ।
ਦੇਖਿਆ, ਸਮਾਨ ਤਾਂ
ਸਮਾਨੀ ਨਸਲੇ ਵਧੀਆ ਹੋ ਗਈ।
ਹਾਂ, ਗੜਾਈ ਗੜੂਈ ਵੀ ਸਾਂਭਣ ਲੱਗ ਗਿਆ ਅਗਲਾ, ਅੱਗੇ ਤਾਂ ਲਾ ਕੇ ਪੁੱਛਦੇ ਨਹੀਂ ਤੇ ਹੈਗੇ।
ਪਾਉਂਦੇ, ਨਸਲ ਵਧੀਆ ਹੋ।
ਹੋਰ ਕਿਆ।
ਹੁਣ ਤਾਂ ਛਾਂਗਣ ਦਾ ਵੀ ਟਾਈਮ ਰੱਖ ਲਿਆ ਅਗਲੇ ਨੇ ਵੀ 2 ਸਾਲ ਬਾਅਦ ਛਾਂਗਣਾ, ਸਾਲ ਬਾਅਦ ਛਾਂਗਣਾ ਹੈ।
ਹੂੰ।
ਆਮਨੇ ਤੇ ਜਦ ਲਾਏ ਤੇ ਯਾਰ ਉਹਦੇ ਇੱਕ ਪਹਿਲੇ ਸਾਲੇ ਉੱਪਰ ਤੱਕ ਛਾਂਗਤੇ ਤੇ ਉਹ।
ਬੱਲੇ ਬੱਲੇ।
ਹਾਂ, ਉਹ ਉੱਪਰ ਲਈ ਛੱਡਿਆ ਨਾ ਉਹਨੇ ਉੱਪਰ ਮੋਚਾ ਜਿਹਾ।
ਆ ਦੂਈ ਭੈੜ ਆ ਗਈ ਨਾ, ਇਹ ਝੱਲੀ ਵਾਲਿਆਂ ਦੀ ਭੈੜ ਆ ਨਾ ਬਾਈ।
ਸਾਰੇ ਮੇਰੇ ਮਗਰੇ ਆਈ।
ਚੱਲੀ ਵਾਲਾ ਦੀ ਰਿੰਕੂ ਦੀ।
ਰਿੰਕੂ ਦੀ ਭੈੜ ਹੈ। ਠੀਕ ਆ ਭੈੜ ਇਹ ਫੱਟੇ ਵਾਲੀ ਬਾਈ, ਉਹ ਹੌਲੀ ਹੈ ਨਾਲੇ ਗਿਰਦੀ ਗੁਰਦੀ ਨਹੀਂ ਹੁੰਦੀ ਇਹ।
ਗਿਰਨੀ ਕਿੱਥੇ, ਜਿੰਨੀ ਮਰਜ਼ੀ ਉੱਤੇ ਲੈ ਜਾ।
ਉਦਾਂ ਭਾਰੀ ਨਹੀਂ ਹੈਗੀ।
ਹਾਂ।
ਕਿਆ ਚੱਕਰ ਹੈ?
ਭਾਰੀ ਪੈਪਾਂ ਹੀ ਆ ਚੌਰਸ।
ਇਹਦੇ ਉੱਪਰ ਵਜਨ ਵੀ ਆ ਜਾਂਦਾ।
ਵੱਟੇ ਹਾਂ।
ਫੱਟੇ ਪਾ ਚ।
ਕੁਛ ਆ ਜਿਹੜੇ ਆਹ ਚੀਜ਼ ਕੈਂਚੀ ਪੈ ਗਈ, ਇਹਦੇ ਕਰਕੇ ਨਹੀਂ ਕਰਦੇ।
ਹੂੰ ਹੂੰ।
ਬਾਕੀ ਭਾਈ ਫਾਰਮ ਦਾ ਲੈਵਲ ਜ਼ਿਆਦਾ ਪਹੀ ਦੇ ਬਰਾਬਰ ਆ ਗਿਆ ਪੂਰੀ। ਇੱਧਰ ਤੁਹਾਡੀ ਦੇ ਕੋਈ ਫਰਕ ਨਹੀਂ ਰਿਹਾ ਦੇ, ਪਹੀ ਦੇ ਬਰਾਬਰ ਆ ਗਿਆ।
ਨਹੀਂ, ਉੱਚਾ।
ਹੈਂ, ਸਮਝ ਲੈ ਪਹੀ ਮਾਤੇ ਬੰਦਾ ਮੁਰਗੇ ਤਾਂ ਨਹੀਂ ਬਾਹਰ ਆ ਜੂਗੇ ਉੱਡ ਕੇ।
ਪਹੀ ਜਿੰਨਾ ਹੀ। ਜਿਹੜਾ ਬਾਹਰ ਆ ਗਿਆ ਸੀ ਚੱਕ ਦੇਣਾ।
ਤੇ ਪਹੀ ਉੱਚੀ ਕਰੀ ਐ।
ਜਿਹੜਾ ਬਾਹਰ ਆ ਗਿਆ ਸਾਡਾ।
ਤੇ ਹੈ ਇੱਧਰ ਬਾਈ ਮਨ ਤਾਂ ਲੱਗਦਾ ਵੀ ਕਿਸੇ ਉਹਦੇ ਕੋਲੇ ਠੇਕਾ ਮਾਰ ਲਿਆ, ਕਰੈਸਰੇ ਖਰੀਦ ਲਿਆ, ਬਜਰੀ ਉਹ ਬਜਰੀ ਘਟਕਾ ਹੀ ਘਟਕਾ ਪਿਆ ਏ। ਉਹਨੇ ਖਰਚਾ ਬਹੁਤ ਪੈ ਜਾਂਦਾ ਨਾ ਪੂਰੀ, ਖਾਸੀ ਬਜਰੀ ਲੱਗ ਜਾਂਦੀ ਹੈ।
ਵੱਧ ਲੱਗ।
ਕਿਉਂਕਿ ਲੰਬਾ ਲੈ ਲਾ ਕਿੰਨਾ ਪ੍ਰੋਜੈਕਟ ਹੈ। ਦੁਰਮੜ ਚੱਲਿਆ ਉਹ ਸਾਰੇ, ਦੁਰਮੜ ਵੀ ਬਹੁਤ ਭਾਰਾ ਹੋਣਾ ਉਹ ਤਾਂ ਸਾਡਾ ਟਾਇਰਾਂ ਵਾਲਾ।
ਹਾਂ।
ਜਿੱਥੇ ਵੱਜਦਾ ਹੋਣਾ ਦੱਸਦਾ ਹੋਣਾ ਹੈ।
ਦੁਰਮਟ ਦੀ ਤਾਂ ਲੋੜ ਵੀ ਨਹੀਂ ਹੈਗੀ ਯਾਰ, ਪਹਿਲਾਂ ਲੇਜ਼ਰ ਹੋਇਆ ਪਿਆ।
ਲੇਜ਼ਰ।
ਲੇਜ਼ਰ ਕਰਕੇ ਕੈੜਾ ਹੋ ਜਾਂਦਾ। ਇਹਨੇ ਕਿਹੜਾ ਦਬਣਾ ਅੰਦਰ ਯਾਰ? ਇਹ ਨਹੀਂ ਦਬਦਾ।
ਦਬੂਗਾ ਨਹੀਂ?
ਇਹ ਨਹੀਂ ਦਬਦਾ।
ਲੱਗਦਾ ਮੈਨੂੰ, ਤੁਰ ਕੇ ਦੇਖ ਮੜਾ ਜਿਹਾ।
ਨਹੀਂ ਨਹੀਂ, ਇਹ ਨਹੀਂ ਦਬਦਾ, ਅੰਦਰ ਨਹੀਂ ਦਬਦਾ।
ਹਾਂ,
ਅੰਦਰ ਕਿਹੜੇ ਪਾਣੀ ਵੜਨਾ।
ਆ ਮੁਰਗਿਆਂ 'ਚ ਕਿਹੜੇ ਵਜਨ ਹੁੰਦਾ, 2-2 ਕਿਲੋ ਦੀ ਹੁੰਦਾ, ਤਿੰਨ ਦਾ ਹੱਦ।
ਹਾਂ, ਉਹ ਵੀ ਤੁਹਾਨੂੰ ਦੱਸਦਾ ਨਾ, ਟਰੈਕਟਰ ਟਰਾਲਾ ਤਾਂ ਅੰਦਰ, ਟਰੈਕਟਰ ਟਰਾਲਾ ਤਾਂ ਅੰਦਰ ਵੜਨਾ ਨਹੀਂ ਹੈਗਾ।
ਉਹ ਬਾ ਉਹ ਪਾਲਟੀ ਹੋ ਗਈ ਪੂਰੀ, ਮੈਸੇਜ ਆ ਗਿਆ ਬੋਲਟ ਵਾਲਿਆਂ ਦਾ, ਕਹਿੰਦਾ ਤੁਸੀਂ 350 ਸੀਸੀ ਬੁੱਕ ਕਰਾਤਾ।
ਵਾਹ, ਠੀਕ ਆ ਫਿਰ।
ਪਤਾ ਨਾ ਅੱਜ ਬੁੱਕ ਹੋਇਆ, ਹੁਣ ਮੈਸੇਜ ਆਇਆ ਬੋਲਟ ਵਾਲਿਆਂ ਦਾ। ਹਾਂ,
ਚੱਲ ਫਿਰ ਚੱਲੀਏ ਹੁਣ।
ਚੱਲ ਵੇ ਚੱਲੀਏ, ਵਧਾਈਆਂ ਹੋ ਗਈਆਂ। ਉਹ ਮਾਡਲ ਦੇਖਦੇ ਵੀ 26 ਆ ਕਿੰਨਾ ਏ ਪੂਰੇ ਹੁਣ ਅੱਧਾ ਕਿੱਲਾ ਇਹ।
ਇਹ ਆਹਾ ਨਹੀਂ ਨਹੀਂ, ਅੱਧਾ ਨਹੀਂ ਹੈਗਾ ਉਹ, ਅੱਧਾ ਹੋਣਾ ਤਾਂ ਉਹਦੇ ਤੱਕ।
ਹਾਂ, ਵਿੱਚੇ ਲੰਬਾਈ ਪਾ ਕੇ। ਕਿ ਦੋ ਕਿੱਥੇ ਤੱਕ
ਉਹ ਜਿੱਥੇ ਉਹ ਪਰਲੀ ਉਹ ਖੜੀ ਆ, ਉਹ ਮੂਲੀ ਜੀ ਖੜੀ ਆ ਜਿੱਥੇ ਆਹ ਡੌਲ ਦੇ ਉਹ ਜਿੱਥੇ ਉਹ ਹਾਂ ਹਾਂ, ਇੱਕ ਕਿਆਰਾ ਹੋਰ ਹੋਣਾ, ਫੇਰ ਅੱਧਾ ਕਿੱਲਾ ਹੋਣਾ।
ਵੀ? ਅੱਛਾ, ਇੱਕ ਕਿਆਰਾ ਹੋਰ ਫੇਰ ਹੋ ਜਾਣਾ ਦਾ ਹੈ। ਬਾਕੀ ਬਾਈ ਲੇਬਰ ਦੀ ਤੰਗੀ ਰਹਿੰਦੀ ਹੈ ਥੋੜੀ ਜਿਹੀ, ਸਾਨੂੰ ਪਤਾ ਹੈ। ਕਈ ਲੇਬਰ ਆ ਲਈਆਂ, ਹੁਣ ਨਵੀਂ ਆਈ ਹੈ।
ਇਹ ਗਟਕੇ ਵਾਲੀ ਆ।
ਹੈਂ, ਇਹ ਗਟਕੇ ਵਾਲੀ ਹੈ।
ਗਟਕੇ ਵਾਲੀ।
ਹਾਂ ਨਾ ਪੂਰੀ ਹੁਣ ਆਪਣੇ ਪਿੰਡ ਵੀ ਮੈਂ ਕਹਿੰਦਾ ਲੌ ਕੱਟੇ ਜੀ ਲੱਗਦੀ ਪਰਲੀ ਸਾਈਡ।
ਹਾਂ, ਲੱਗ ਹੀ ਲੱਗਣਾ।
ਮੈਂ ਦੇਖਣ
ਉਦੋਂ ਤਾਂ ਹੀ ਇਕੱਠ ਰੱਖਿਆ ਤਾ।
ਤਾਂ ਕੰਮ ਹੋਣਾ ਚਾਹੀਦਾ ਪੂਰੀ। ਹੁਣ ਬੂਟਿਆਂ 'ਚ ਪਾ ਦੇ ਕੁਛ।
ਹੁਣ ਤਾਂ ਪਾਏ ਦਾ ਕੋਈ ਫਾਇਦਾ ਹੀ ਨਹੀਂ ਉਹਨਾਂ ਨੂੰ।
ਬਾਈ ਇੱਕ ਦੇਖ ਲਓ,
ਜਾਂ ਪੱਤਾ ਨਿਕਲਦਾ ਜਾਂ ਪਾਏ ਦਾ ਫਾਇਦਾ।
ਹੁਣ ਪੂਰੀ ਪੱਤਝੜ ਹੋਈ ਪਈ ਆ, ਵੀ ਕਹਿਣ ਦਾ ਭਾਵ ਕੋਈ ਉਹ ਪੱਤਾ ਉੱਪਰ ਟਿਕਿਆ ਪਿਆ ਨਹੀਂ ਤਾਂ ਸਾਰੇ ਥੱਲੇ ਗਿਰ ਗਏ।
ਸਾਫ਼ ਪਿਆ।
ਸਾਫ਼ ਪਿਆ ਹੈ। ਪਹਿਲੀ ਪਹਿਲੀ ਵਾਰ ਬਰਸੀਨ ਦੀ ਵੀ ਔਖੀ ਕਰ ਦਿੰਦਾ ਪੱਤਿਆਂ 'ਚ।
ਪਹਿਲੀ ਵਾਰ ਔਖੀ ਹੁੰਦੀ ਆ,
ਉਹ ਚੁੱਕ ਕੇ ਫਿਰ ਬਾਹਰ ਕੱਢ ਦਿੰਦੇ, ਦੂਈ ਨੂੰ ਲੋਟ ਆ ਜਾਂਦਾ ਹੈ।
ਦੂਈ ਨੂੰ ਲੋਟ ਆ ਜਾਂਦੀ।
ਪੂਰੀ ਆਹ ਸਾਈਡ ਵਾਲੇ ਇੱਕ ਨਾ ਬਣਾਉਣੇ ਪੈਣੇ ਆ, ਕੰਧਾਂ ਵੀ ਹੋਣੀਆਂ ਏ। ਆਹ ਸਾਈਡ ਜਾਲੀਆਂ ਲੱਗ ਜਾਣੀਆਂ।
ਇਹ ਟੀਨਾਂ ਰੱਖਣੀ ਨਾ, ਐ ਹੋਣੇ ਟੀਪਰ।
ਉਰੇ ਜਾਲੀਆਂ ਲੱਗ ਜਾਣੀਆਂ, ਉਹ ਪਰੇ ਵੀ ਇੱਕਣੀ ਹੋਣੀ ਹੈ।
ਹਾਂ, ਉੱਧਰ ਵੀ ਜਾਲੀਆਂ ਲੱਗਣੀਆਂ।
ਪੂਰੀ ਆਪਾਂ ਮੈਂ ਕਹਿੰਦਾ ਕੋਠੀਆਂ ਪਾਵੇ ਤਿੰਨ ਚਾਰ ਪੈ ਜਵੇ ਨੀ ਜਗ੍ਹਾ 'ਚ।
ਹਾਂ, ਇਹ ਖਰਚਾ ਬਹੁਤ ਆ ਇਹਨਾਂ ਦਾ।
ਹਾਂ, ਘੱਟੋ ਘੱਟ ਮੈਂ ਕਹਿੰਦਾ 25 20 25 ਲੱਖ ਤਾਂ ਲੱਗ ਜੂਗਾ।
ਵੱਧ ਲੱਗ ਜਾਣਾ, 35 30 35 ਖਰਚਾ ਵੱਧ ਆ ਜਾਣਾ।
ਹਾਂ, ਕਿਉਂਕਿ ਬਾਈ ਮਿੱਟੀ ਪਈ ਆ, ਖਰਚਾ ਕਦ ਮੁਰਗੇ ਰੱਖਣੇ ਆ। ਇਹ ਤਾਂ ਐਂ ਆ ਵੀ ਜੇ ਪ੍ਰੋਜੈਕਟ ਛੇੜਨਾ ਤਾਂ ਨੋਟ ਕੋਲ ਚਾਹੀਦੇ ਆ ਕਿ ਨਹੀਂ?
ਹਾਂ ਹਾਂ,
ਜੇ ਥੋੜਾ ਜਿਹਾ ਨੋਟਾਂ ਕੇ ਛੇੜ ਲਿਆ ਫਿਰ ਖੜ ਜਾਣਾ ਕਿ ਨਹੀਂ?
ਇਹ ਖੜ ਜਾਣਾ। ਹੂੰ,
ਚੱਲ ਚਾਹੀਦਾ ਇਹੋ ਜਿਹਾ ਕੰਮ ਆਇਆ ਮਿਲੀਏ ਪ੍ਰਧਾਨਾਂ ਨੂੰ, ਦੇਖੀਏ ਕਿਆ ਕਹਿੰਦੇ।
ਪ੍ਰਧਾਨ ਦੇ ਲਾ ਤੂੰ ਨਹੀਂ ਸੇਕਦਾ।
ਪ੍ਰਧਾਨ ਵਲ ਪਈ ਫਿਰ ਠੀਕ ਹੈ। ਪ੍ਰਧਾਨ ਲੱਗ ਜੂ 25-30 ਲੱਖ ਰੁਪਇਆ।
ਦੇ ਲੈ, ਜਿੱਦਣ ਦਾ ਡਾਕਟਰ ਨੇ ਦੱਸਿਆ ਪ੍ਰਧਾਨ ਸਾਗ ਖਾਈ ਜਾਂਦਾ।
ਪ੍ਰਧਾਨ ਦੇ ਸਾਗ ਖਾਣ ਦਾ ਰਾਜ ਕਿ ਸਿਆਲ 'ਚ ਮਿਲਦਾ ਵੀ?
ਇਹ ਤਾਂ ਦੇਣਾ ਕਿਸੇ ਨੂੰ ਰੋਪੜ ਸੌ ਰੁਪਏ ਨਹੀਂ ਦੇਣਾ।
ਅੱਛਾ, 100 ਨੂੰ ਦੇਣਾ।
100 ਰੁਪਏ ਦਾ ਦੇਣਾ।
ਨਹੀਂ, ਫੇਰ ਗੱਲ ਉਹੀ ਹੋ ਗਈ ਵੀ ਬੋਲਟ ਦਾ ਤਾਂ ਬਹਾਨਾ ਏ, ਕੰਮ ਤਾਂ ਹੋਰ ਹੈ।
ਨਾ ਉਹਨੇ ਲੈ ਕੇ ਜਾਣਾ ਘਰ ਤੇ ਹੀ, ਘਰ ਤੇ ਲੈ ਜਾਣਾ ਉਹਨੇ।
ਹੈਂ? ਅੱਛਾ ਫੇਰ ਠੀਕ ਹੈ ਨਾ, ਆਉਣ ਲੱਗ ਜੂ 25-30 ਲੱਖ ਰੁਪਇਆ, ਇੰਨਾ ਕੁ ਤਾਂ ਲੱਗ ਜਾਂਦਾ ਹੈ ਕੋਈ 30 ਤੱਕ ਐਵਰੇਜ ਪਹੁੰਚ ਜਾਂਦੀ ਇੱਕ।
30 ਤੱਕ ਵੱਧ ਵੀ ਹੋ ਸਕਦਾ। ਬਾਕੀ
ਕਿਉਂਕਿ ਬਹੁਤ ਮਿਹਨਤ ਹੈ।
ਹਾਂ ਹਾਂ
ਮੈਂ ਕਹਿੰਦਾ ਪ੍ਰਧਾਨ ਜੀ ਹੋ ਗਏ 4 ਕੁ ਮਹੀਨੇ ਦਾ ਚੱਲਦੇ ਨੂੰ ਕੰਮ।
ਹਾਂ, ਕੰਮ ਜੰਗੀ ਪੱਧਰ ਤੇ ਨਹੀਂ ਨਾ ਚੱਲਿਆ। ਪਹਿਲਾਂ ਕਰਿਆ ਸਟਾਰਟ, ਪਹਿਲਾਂ ਬਰਸਾਤ ਆ ਗਈ ਸਟਾਰਟ।
ਲੇਬਰ ਸ਼ਾਰਟ ਆ, ਪਹਿਲਾਂ ਮੀਂਹ ਨੇ।
ਉਹੀ ਸਾਲ ਕਮਾਈ ਪੈਂਦਾ ਪ੍ਰਧਾਨ ਦੇ, ਜਿੱਕਣਾ ਮਰਜ਼ੀ ਕਰ ਲਓ, ਜਾਂ ਲੇਬਰ ਹੋ ਜਵੇ।
ਭਲਾ ਮਕਾਨ ਲਾ ਲਾ,
ਹਾਂ, ਹੌਲੀ ਹੌਲੀ ਉਹ ਪੈਣਾ ਏ ਵੀ ਜਿੰਨਾ ਸਮਾਂ ਲੱਗਣਾ ਉਹਨਾਂ ਲੱਗਣਾ ਹੀ ਹੈ।
ਇਹ ਹੌਲੀ ਹੌਲੀ ਤਾਂ।
ਮੈਂ ਤਾਂ ਐਂ ਕਹਿੰਦਾ ਵੀ ਫਰਵਰੀ 'ਚ ਛੱਤ ਲਾ, 3-4 ਮਹੀਨੇ 'ਚ ਕੰਮ ਖਤਮ ਆ ਤੇਰੇ।
ਉਹ ਨਾਲੇ ਅਮਨ ਜੇ ਲੇਬਰ ਨਹੀਂ ਮਿਲੀ, ਊਂ ਵੀ ਤੋਂ ਆਈ ਹੋ ਗਈ ਉੱਪਰ, ਕਿੰਨਾ ਟਰੈਕਟਰ ਘੁੰਮਿਆ, ਉਹ ਵੀ ਫਾਇਦਾ ਹੋ ਗਿਆ।
ਹਾਂ ਹਾਂ
ਕੱਲ੍ਹ ਨੂੰ ਦਬਣੇ ਗੇਲ ਤੇ ਜੇ ਮੌਕੇ ਪਰ ਇਹ ਤਿੱਤ ਪੜੱਤ ਕਰਦੀ ਫਿਰ ਟਰੈਕਟਰ ਵੀ ਨਹੀਂ ਤਾਂ ਫਿਰਨਾ।
ਹਾਂ, ਫੇਰ ਨਹੀਂ ਤਾਂ ਫਿਰਨਾ ਹੈਗਾ।
ਹੂੰ ਹੂੰ
ਹੁਣ ਹੇਠਾਂ ਐ ਸੈੱਟ ਹੋ ਗਿਆ, ਕੈੜਾ ਹੋ ਗਿਆ।
ਹਾਂ, ਕਿਹੜਾ ਹੋ ਗਿਆ।
ਹਾਂ, ਟਰੈਕਟਰ ਵੱਜ ਕੇ ਤੂੰ ਜ਼ੀਰੋ ਲੈਵਲ ਹੋ ਗਿਆ ਸਾਰਾ ਹੀ।
ਹੁਣ ਗਟਕਾ ਨਹੀਂ ਦਬੂਗਾ।
ਬਾਈ ਆ ਲਾਇਆ ਵਾ ਮੋਛਾ ਆ, ਮੋਛੇ ਜਿਹਨੂੰ ਅੱਗ ਪੈਂਦੀ ਨਹੀਂ ਹੈਗੀ, ਉਹ ਉੱਥੇ ਵੱਢ ਵੱਢ ਲਿਆਂਦੇ ਉਹੀ
ਇਹ ਹੁਣ ਦੇਖਣਾ ਵੀ ਫਰਵਰੀ ਕੱਢ ਦੂੰ ਤੇ ਜਨਵਰੀ ਉਹ ਕੱਢੂਗਾ, ਤਾਂ ਕਰਕੇ ਲੰਬੀ ਉਹ ਲੱਤ ਚ।
ਮੋਛਾ। ਲੰਬੀ ਉਹ ਲੱਤ ਲਾਤੀ ਹੈ, ਫਰਵਰੀ ਦਾ ਕੱਢ ਦੂਗਾ ਪ੍ਰਧਾਨ ਇਹ।
5000 ਦੀ ਤਾਂ ਲੱਕੜ ਫੂਕਤੀ ਹੋਣੀ।
ਐਨੇ ਤਾਂ ਕੰਮ ਨਹੀਂ ਕਰਿਆ ਜਿੱਦਣ ਦੇ ਖੇਤ ਚ ਆਉਂਦੇ ਆ।
ਇਹ ਵੀ ਸਵਾਦ ਹੈ ਬਾਈ।
ਜਿਆਦਾ ਫਿਰ ਆਏ ਹੋਵੇ ਵੀ ਰੇਹ ਦਾ ਥੈਲਾ ਪਾਇਆ ਸੇਕ ਗਏ, ਫੇਰ ਇਹਦਾ ਥੈਲਾ ਪਾਉਣ ਲੱਗ ਗਏ, ਫੇਰ ਸੇਕ ਗਏ
ਹਾਂ,
ਹੋਰ ਕਿਆ,
ਹੈ, ਫੇਰ ਤਾਂ ਫਾਇਦਾ
ਘਰੇ ਪਾਈ ਬੈਠੇ ਆ ਤੈਨੂੰ।
ਜੇ ਕੱਪੜੇ ਗਿੱਲੇ ਹੋ ਗਏ ਦੇਖ ਲੈ ਫਿਰ ਐਂਬੂਲੈਂਸ ਨਹੀਂ ਚੱਕ ਕੇ ਲੈ ਕੇ ਜਾਣਾ, ਹੱਥ ਉਤਰਾ ਦੇਖ ਲੂਗਾ।
ਨਾ। ਫੇਰ ਨਾ ਨਾ ਕੱਪੜੇ ਕਿਹੜੇ ਵਿੱਚ ਲਿਟ ਕੇ ਕਰਨੀ ਕਰਨੀ।
ਉਹ ਪੂਰੀ ਜਿਹੜੇ ਬੜੇ ਬੜੇ ਬੂਟ ਜੇ ਆਏ ਪਏ ਇੱਕ, ਉਹ ਵੀ ਠੀਕ ਹੈ ਨਾ, ਫਿਰ ਗਿੱਲੇ ਹੋਣਾ ਹੀ ਨਹੀਂ ਹੈਗਾ।
ਉਹ ਵੀ ਠੀਕ ਹੈ, ਉਹ ਵੀ ਠੀਕ ਹੈ।
ਹੋਰ ਕਿਆ,
ਨਹੀਂ ਬਾਈ, ਪੂਰੀ ਦੇ ਪਿਆ ਨਹੀਂ ਉਦਣ ਬੜਾ ਬੂਟ, ਇਹਨੇ ਪਾ ਕੇ ਦੇਖਿਆ ਤਾਂ ਇੱਕ ਚਮਕੌਰ
ਗਲੀ ਹੋ ਜੂਗੀ ਚ ਪੂਰੀ।
ਉਹ ਪਿਆ ਨਹੀਂ ਹੈਗਾ।
ਪਿਆ ਨਹੀਂ ਹੈਗਾ, ਇਹਦਾ ਪੈਰ ਹੀ ਨਹੀਂ ਲੋਟ ਆਇਆ।
ਨਹੀਂ, ਜਿਹੜੇ ਬੜੇ ਬੂਟ ਆ ਉਹਨਾਂ ਦੀ ਗਲੀਆਂ ਵੀ ਹੋ ਜੂਗੀਆਂ।
ਹੋ ਜਾਂਦੇ
ਜਿਹੜੇ ਉਰੇ ਤੱਕ ਕਰਾਉਂਦੇ ਇੱਕ
ਗਲੀਆਂ ਕਾਹਦੇ ਕਰਨੀ ਪ੍ਰਧਾਨ?
ਜਿਹੜਾ ਤੁਰਨਾ ਆਪਾਂ ਨੇ, ਕੋਈ ਡੱਕਾ ਆ ਜਾਂਦਾ ਪਪੂਲਰ ਦਾ, ਕੋਈ ਚੀਜ਼ ਆ ਗਈ ਵਿੱਚ।
ਨਾ ਨਾ, ਇਹ ਤਾਂ ਥੱਲੇ ਜਿਹੜਾ ਥੱਲਾ ਹੁੰਦਾ ਨਾ ਪ੍ਰਧਾਨ, ਉਹ ਥੋੜਾ ਵਧੀਆ ਜਿਹਾ ਹੁੰਦਾ ਹੈ।
ਕਿਹੜੇ ਹੁੰਦੇ, ਇੱਕ ਰਬੜ ਦੇ ਹੁੰਦੇ, ਇੱਕ ਪਲਾਸਟਿਕ ਦੇ ਹੁੰਦੇ। ਹਾਂ, ਇੱਕ ਰਬੜ ਦੇ ਆਉਂਦੇ, ਇੱਕ ਪਲਾਸਟਿਕ ਦੇ ਆਉਂਦੇ।
ਹੁਣ ਜਿਹੜਾ ਟਰੈਕਟਰ ਹੈ, ਸਾਈਡ ਹੈ, ਉਹ ਹੋਰ ਚੀਜ਼ ਹੁੰਦੀ, ਹੇਠ ਵਾਲੀ ਹੋਰ ਚੀਜ਼ ਹੁੰਦੀ ਹੈ, ਉਹੀ ਚੀਜ਼ ਹੈ।
ਜਿਹੜੀ ਤੂੰ ਕਹਿੰਦਾ ਆਏ ਉਹ ਰਬੜ ਦੇ।
ਜੇ ਸਾਈਡ ਪੱਤੇ ਡੱਕਾ ਵੱਜੇ ਵਿੱਚ ਵੜ ਜਾਊਗਾ, ਵਿੱਚ ਤੇ ਨਹੀਂ ਥੱਲੇ ਦੇ।
ਹਾਂ, ਉਹ ਰਬੜ ਦੇ ਆ।
ਮੈਸੇਜ ਆ ਗਿਆ ਬਾਈ ਪ੍ਰਧਾਨ ਬੋਲਟ ਵਾਲਾ ਦਾ, ਹਲੇ ਮੈਂ ਪੜਿਆ ਨਹੀਂ, ਕੰਗ੍ਰੈਚੁਲੇਸ਼ਨ ਦਾ ਲਿਖ ਕੇ ਆਇਆ ਪਤਾ ਵੀ ਪਤਾ ਨਹੀਂ ਬੁਕਿੰਗ ਵਾਲਾ ਏ ਵੀ ਤੁਹਾਡਾ ਹੋ ਗਿਆ
ਹੂੰ ਹੂੰ
ਛੇਤੀ ਜੇ ਕੇ ਆਜੋ, ਨਾਲ ਕਹਿੰਦੇ ਬਰਫੀ ਦਾ ਡੱਬਾ, ਨਾਲ ਬੁਲਟ ਦਮ ਦੇ ਕੇ ਆਜੋ ਕਹਿੰਦੇ।
ਬੋਲਟ। ਹਾਂ, ਦੁੱਧ ਆਪਣਾ ਘਰ ਤੇ ਲਿਆ, ਚਾਹ ਬਣਾ ਲਿਓ।
ਪੂਰੀ ਨੇ ਕਹਿਣਾ, ਪੂਰੀ ਦਾ ਕਹਿਣਾ ਚਾਹ ਲਿਆ ਦੋ।
ਹਮਨੇ ਚਾਹ ਚਾਹ ਪਰ ਬਹੁਤ ਵਾਤੇ ਲੱਗ ਗਏ,
ਉਹਨੇ ਇੱਕ ਗੱਲ ਆ ਉੱਥੇ ਵੀ ਚਾਹ ਲੇਟ ਮਿਲਦੀ ਥੋੜੀ ਜੀ,
ਬਹੁਤ ਲੇਟ ਆਉਂਦੀ, ਘੰਟਾ ਲੱਗ ਹੀ ਜਾਂਦਾ।
ਗੇਟ ਪਰਦੀ ਸਰ ਜਦੇ ਘਰੋਂ ਵੀ ਜਾਂਦਾ ਫੇਰ।
ਕਹਿ ਦਿੰਦੇ ਆ, ਉਹ ਕਹਿੰਦੇ ਖੜ ਜਾ, ਇਹਨੇ ਮੱਝ ਨੂੰ ਫੀਡ ਪਾਈ ਆ।
ਕਹਿ ਲੋ ਤਾਂ ਵੀ
ਅਸਲ 'ਚ ਚੀਜ਼ ਵਿਕਦੀ ਹੈ ਨਾ,
ਦਿਖਦੀ ਆ ਪ੍ਰਧਾਨ ਤੇਰੇ ਕੋਲ।
ਸਾਡੇ ਹੁੰਦੀ ਹੁੰਦੀ ਤਿੰਨ ਵਾਲੇ।
ਮੈਂ ਕਹਿੰਦਾ ਸੌਰ ਵਾਲੀ ਗੱਡੀ ਵੀ ਜਿਹੜੀ ਬੁੱਕ ਕਰਾਈ ਪਈ, ਉਹ ਵੀ ਗੇੜੇ ਜਿਹੇ 'ਚ ਹੋਣਾ ਕੰਮ
ਹਾਂ,
ਪਤਾ ਨਹੀਂ।
ਹੋ ਗਿਆ ਯਾਰ।
ਉਹ ਵੀ ਆ ਗਈ, ਆਉਣੇ ਵਾਲੀ ਹੋਣੀ ਵੀ।
25 ਚ ਕਰਾਈ ਆ ਪੂਰੀ ਅਸੀਂ ਨਾ,
ਹੂੰ, ਆਉਣੇ ਵਾਲੀ ਹੋਊਗੀ ਉਹ ਵੀ।
ਵੀ ਹੁਣ ਕਈ ਚੀਜ਼ 26 ਜੀ 26, ਤਾਂ ਹੀ ਤਾਂ ਫਿਰ ਥੋੜੀ ਲੇਟ ਕਰੀ ਹੈ।
ਉਹ ਵੀ 26 ਓ ਮਿਲੂਗੀ। ਹੂੰ।
ਬਾਕੀ ਯਾਰ ਸਾਰੇ ਕਹੀ ਜਾਂਦੇ ਆ ਵੀ ਬਾਈ ਜਿਹੜੀ 26 ਹੈ 26 ਹੈ, ਵੀ ਮਾਰਚ ਮਹੀਨੇ ਤੱਕ ਜਿਹੜੀ ਆਰਸੀ ਬਣਦੀ ਉਹ 25 ਦੀ ਉਹ ਬਣਦੀ। ਅਸੀਂ ਇਹੀ ਗੱਲ ਕਰਨੀ ਵੀ ਕਿਤੇ ਸਾਡੀ 25 ਦੀ ਆਰਸੀ ਨਾ ਬਣਾ ਦਿਓ।
ਹੂੰ।
ਵੀ ਕਹਿੰਦੇ ਮਾਰਚ ਤੇ 12ਵਾਂ 26 ਦੀਆਂ ਬਣਦੀਆਂ ਹੁੰਦੀਆਂ, ਬਾਕੀ ਪਤਾ ਨਹੀਂ ਬਾਈ। ਪਰ ਤੁਸੀਂ ਕਿਹੜੇ ਮਹੀਨੇ ਲਈ ਦੀ ਗੱਡੀ?
ਤਾਂ ਹੀ ਤਾਂ ਹੈ ਮਾਰਚ ਚ।
ਮਾਰਚ ਮਹੀਨੇ ਦੀ। ਤੇ ਤੁਸੀਂ ਤਾਂ ਗਾਹਾਂ ਲਈ ਜਨਵਰੀ ਦੀ ਪੁੱਛ ਕੇ ਆਉਂਗੇ ਹੁਣ। ਮੈਂ ਕਹਿੰਦਾ ਨੰਬਰ ਹੋਊਗਾ ਯਾਰ ਏਜੰਸੀ ਵਾਲੇ ਦਾ ਨਾ, ਆਪਾਂ ਨੇ ਬਾਹਰ ਤੇ ਵੀਡੀਓ ਬਣਾਈ ਤੀ ਕਿ ਜੱਗੇ ਨੇ ਲਿਆ ਕਰਿਆ ਤਾਂ ਫੋਨ।
ਹਾਂ, ਹੋਊਗਾ। ਉਹ ਤਾਂ ਜੱਗੇ ਨੇ ਕਰਿਆ ਤਾ ਲੈ ਕੇ ਨੰਬਰ।
ਸ਼ਾਇਦ ਮੇਰੇ ਫੋਨ 'ਚ ਕਰਿਆ ਤਾਂ ਮੈਂ ਦੇਖਦਾ ਕੱਢ ਕੇ।
ਹੂੰ, ਜੱਗੇ ਨੇ ਕਰੀ ਦੀ ਗੱਲ।
ਵੈਸੇ ਸਾਗ ਸਵਾਦ ਲੱਗਦਾ ਪ੍ਰਧਾਨ, ਜੇ ਬਣ ਜਾਵੇ ਵਧੀਆ।
ਹਾਂ ਹਾਂ, ਫਿਰ ਕਿਆ ਬਸ ਖਤਮ ਆ ਜੋ।
ਆਹੀ 4 ਦਿਨ ਆ,
ਪ੍ਰਧਾਨ ਤਾਂ ਉਂਝੋ ਖੇਚਲਾ ਕਰਦਾ ਵੀ ਪਤੀਲਾ ਉਰੇ ਲਿਆ ਤੂੰ, ਹੁਣ ਸਾਗ ਲੈ ਕੇ ਟਾਈਮ ਲੱਗਣਾ, ਉਹੀ ਤੇ ਬਣਾ ਲੈ ਗਿਆ ਹੁਣ।
ਬਣਿਆ ਬਣਾਇਆ ਘਰ ਨੂੰ ਲੈ ਕੇ ਜਾ।
ਲੈ ਪਤੀਲੇ ਤਾਂ ਸਾਗ ਚ ਅੱਧੇ ਪਿੰਡ ਨੂੰ ਬਣਾ ਕੇ ਦੇ, ਸਵੇਰ ਤੇ ਲੱਗੇ ਵੇ ਸੀ 10 ਵਜੇ ਤੇ।
ਉਹੀ ਤੈਨੂੰ ਦੱਸਦਾ ਨਾ, ਹੁਣ ਤਾਂ ਮੈਂ ਭਲਾ ਕੜਾਹ ਬਣਾ ਲਾ।
ਹਾਂ, ਗੁਰਦੁਆਰਾ ਕੰਮ ਤੁਸ ਕੇ ਲਿਆਉਣਾ ਚੱਕ ਕੇ ਬੜਾ।
ਉਹੀ ਬਣਾ ਕੇ ਉਹਦੇ ਨਾਲ ਮੱਕੀ ਦੀ ਰੋਟੀ, ਨਾਲ ਸਰੋਂ ਦਾ ਸਾਗ।
ਹਾਂ,
ਆਜੋ ਜੀ ਆਜੋ, ਲੰਗਰ ਲਾਤਾ।
ਢਾਬਾ ਹੀ ਖੋਲ ਕੇ ਦੇ ਦਿੰਦਾ ਤੁਹਾਨੂੰ ਮੈਂ ਇੱਕ
ਢਾਬਾ ਵੀ ਬਹੁਤ ਚੱਲਦਾ ਇਹ, ਢਾਬਾ ਚੱਲਦਾ ਬਹੁਤ।
ਸਾਗ।
ਉੱਥੇ ਖੜੇ ਨੀ ਹੁੰਦੇ ਖੁੰਝੇ ਜਿਹੇ ਚ,
ਨਹੀਂ ਆਪਾਂ ਰੇਡੀ ਬਣਾ ਲੈਂਦੇ ਆ, ਮੋਟਰਸਾਈਕਲ ਪਿੱਛੇ ਪੈਂਦੀ ਕਰ ਲੈਣੀ
ਮੋਟਰਸਾਈਕਲ ਪਰ ਆਉਂਦਾ ਮੋੜ ਨੂੰ ਲਿਆ ਕਰੇ ਤੋਰ ਕੇ।
ਹੈਂ। ਮੇਰੀ ਗੱਲ ਸੁਣ।
ਪਟਿਆਲੇ ਨੂੰ ਉਧਰ ਅਸੀਂ ਪਟਿਆਲੇ ਨੂੰ ਗਏ ਆ, ਬੰਦੇ ਨੇ ਮੱਕੀ ਦੀ ਰੋਟੀ ਰੱਖੀ ਵੀ, ਉੱਪਰ ਸਾਗ ਰੱਖਿਆ ਹੋਇਆ, ਗੱਬੇ ਮੱਖਣੀ ਰੱਖੀ ਵੀ, ਪੂਰੀ ਐਂ ਦਿਖਾਈ ਕਰਿਆ।
ਉਹਦੇ ਬੈਠ ਕੇ ਆ ਗਿਆ।
ਆਪਣੇ ਨੂੰ ਪੁੱਛ ਰਿਹਾ ਦਿਖਾ ਵੀ ਛੋਟਾ ਜਿਹਾ ਜਵਾਕ ਮਖਾਉਂਦੇ ਰੁਕੂਗੇ, ਆਉਂਦੇ ਅਸੀਂ ਭੁੱਲੇ ਗਏ ਠੀਕ ਆ ਵੀ ਕਿੱਧਰ ਤੇ।
ਹੂੰ ਹੂੰ ਨਾ ਇਹ ਇੱਕ ਦੇਖਿਆ ਮੈਂ ਪੂਰੀ,
ਕਹ ਜਿਹਨੂੰ ਦਿਖਾਉਂਦਾ ਸੀ ਰੋਜ਼ ਖਾਂਦੇ ਆ।
ਨਹੀਂ, ਲੰਗਰ ਬਹੁਤ ਵਧੀਆ।
ਆਹਾ ਸੁੱਕੀ ਸਬਜ਼ੀ ਹੋਈ, ਸਾਗ ਹੋਇਆ, ਇਹ ਚੀਜ਼ ਵਧੀਆ ਯਾਰ, ਜਿੱਕਣਾ ਕਿਤੇ ਲੰਗਰ ਜਾਵੀ।
ਇਹ ਲੰਗਰ ਚ ਹੁਣ ਆਹੀ ਕੁਛ ਚੱਲਦਾ, ਦਮ ਦੇ ਕੇ ਅਗਲਾ ਮੋਟਰਸਾਈਕਲ।
ਹਾਂ ਵੀ ਨਾਲ ਦੀ ਨਾਲੇ ਅਗਲਾ ਲੈ ਕੇ ਜਾ ਗੱਡੀ 'ਚ ਲੰਘ ਜਵੇ।
ਹਾਂ।
ਜਿਹੜੀ ਤਰੀ ਵਾਲੀ ਚੀਜ਼ ਆ ਉਹ ਖੜ ਕੇ ਖਾਣੀ ਪੈਣੀ ਹੈ।
ਹਾਂ, ਚੇ ਬੈਠ ਕੇ ਖਾ ਲਵੇ ਅਗਲਾ।
ਹਾਂ ਸੁੱਕੀ ਸਬਜ਼ੀ ਦਾ ਫਾਇਦਾ ਤਾਂ ਹੈਗਾ ਹੈ। ਇਹੀ ਚੀਜ਼ਾਂ ਬਾਈ ਗਾਹਾਂ ਗਾਹਾਂ ਹੁਣ ਚੱਲਣੀਆਂ ਸੁੱਕੀ ਸਬਜ਼ੀ।
ਹੋਰ
ਉਹ ਗਾਜਰਾਂ ਗੁਜਰਾਂ ਦਾ ਟਾਈਮ ਆਹੀ ਹੁੰਦਾ ਹੈ ਜ਼ਿਆਦਾ, ਗਾਜਰਾਂ, ਮਟਰ, ਗੋਭੀ ਸਵਾਦ ਵੀ ਹੋਣੇ ਲੱਗਦੀਆਂ ਇਹ।
ਹੂੰ।
ਹੋਰ ਕਿਆ,
ਨਹੀਂ
ਮੌਸਮ ਦੇ ਨਾਲੇ ਚੰਗਾ ਲੱਗਦਾ ਹਰੇਕ ਚੀਜ਼।
ਮੌਸਮ ਨਾਲੇ।
ਰੇਡੂ ਦੀ ਆਵਾਜ਼ ਦੇ ਲੈ ਕਿੰਨੀ ਹੈ ਭੈਣੀ ਵਾਲੇ ਦੀ, ਐਨ ਪੂਰੀ ਕਲੀਅਰ ਸੁਣਦੀ ਹੈ।
ਹਾਂ ਹਾਂ,
ਗਰਮਟ ਕਿਆ ਛੋਟਾ ਹੀ ਐਡਾ ਬੜਾ
ਗੁੰਮਟ ਵਾਲਾ ਹੈਗਾ ਬਈ ਉਹਨੇ।
ਗੁੰਮਟ ਤਾਂ ਨਹੀਂ, ਸਾਈਡ ਪਰ ਹੈ ਇਹ।
ਸਾਈਡ ਪਤੰਗ ਤਾਂ।
ਪਹਿਲਾਂ ਦੀ ਸਾਈਡ ਤੇ।
ਪਤਾ ਬੂਟੀ ਵਾਲੇ ਪੂਰੀ ਵਾਲੇ ਬੂਟੇ ਨਸਲ ਦੇ ਵੀ ਹੈ।
ਹਾਂ, ਨਸਲ ਆ।
ਹੈਂ ਪੂਰੀ
ਹਾਂ,
ਹਾਂ, ਪ੍ਰਧਾਨ ਦੱਸੂਗਾ, ਪ੍ਰਧਾਨ ਕਿਹੜੇ
ਕਿਹੜੀ ਲਾਈ ਤੀ ਇਹ?
WWSYZ।
WBSYZ।
ਨਾ ਕਿਹੜੀ ਤੀ ਪੂਰੀ 12 ਕਿ 9 ਹੈ ਕਿ 10?
10 ਤੇ
10 ਨੰਬਰ ਹੈ।
9 ਮੋਟਰ ਪਰ ਲੱਗੀ ਦੀ ਆ।
9 ਮੋਟਰ ਪਰ ਪੂਰੀ ਉਹ ਬੂਟੇ ਸਾਲੇ ਖੜ ਗਏ ਥੋੜੇ ਜਿਹੇ ਜਿਹੜੇ।
ਉਹ 9 ਆ 10।
ਹਾਂ ਹਾਂ ਤੇ ਨਹੀਂ ਨਾ ਨਾ ਜਿਹੜੇ ਰੋਡੀ ਦੇ ਘਰ ਕੋਲ ਹੈ।
ਉਹ
ਹਾਂ ਹੁਣ ਖੜ ਗਏ ਮੜੇ ਜੇ।
ਹੂੰ।
ਚਲਾ ਦੇਣੇ ਆ।
ਹਾਂ ਮਾੜਾ ਪਾਣੀ ਛੱਡ ਪਿੰਡ ਵਾਲਾ ਜਿਹੜਾ ਜਾਂਦਾ ਉਹ ਚ ਰੇਹ ਬੂਟੀ ਵਾਲਾ ਇਹ ਚੱਲੂਗੇ।
ਉਹਦੇ ਚ ਉਹ ਬੂਈ ਜੀ ਹੋ ਗਈ, ਪਹਿਲਾਂ ਸਪਰੇਅ ਕਰ ਦਵਾਂ।
ਹਾਂ, ਬੂਈ ਜੀ ਹੋ ਗਈ।
ਕਰਨੇ ਨੂੰ ਜੀ ਕਰਦਾ ਗੜਾਈ ਕਰ ਦਵਾਂ, ਹੁਣ ਗੜਾਈ ਕਰੀ ਵੀ ਉਹਨੇ ਮਰਨਾ ਹੈ ਨਹੀਂ।
ਹਾਂ
ਨਹੀਂ, ਬੂਈ ਨੇ ਫਿਰ ਹੋ ਜਾਣਾ।
ਹਾਂ, ਮਰਨਾ
ਗੜਾਈ ਤਾਂ ਕਰ ਦੂਗਾ, ਇੰਨੀ ਕੁ ਤਾਂ ਹਿੰਮਤ ਹੈਗੀ ਇਹਦੇ ਮਾਂ।
ਕਰ ਦੋ।
ਉਹਨੂੰ ਲੱਗਣੀ ਕੁਛ ਨਹੀਂ, 2 ਦਿਨ ਚ ਨਿਬੜ ਜਾਣਾ ਉਹਦਾ।
2 ਦਿਨ ਘੱਟ ਆ ਪ੍ਰਧਾਨ।
ਫੇਰ ਡੰਗਰਾਂ ਦਾ ਵੀ ਤਾਂ ਕਰਨਾ।
ਕਰਦੇ ਪੂਰੀ।
ਡੰਗਰਾਂ ਦਾ ਵੀ ਤਾਂ ਕਰਨਾ। ਐਂ ਤਾਂ ਪ੍ਰਧਾਨ ਵੀ ਤੇਰਾ ਕਿਹੜਾ ਉੱਥੇ ਉਹ ਸੁੱਚੇ ਦੇ ਲਾਗ ਉੱਥੇ ਇਹਨੇ ਦੇ ਸਾਈਡ ਮੈਂ ਛਿੜੀਆਂ ਵਾਲਾ ਇਹੀ ਕੁੱਟਦਾ ਤਾ।
ਹਾਂ।
ਆਪੇ ਕੁੱਟਦਾ ਹੁੰਦਾ ਕੋਹਲੂ ਨਾਲ ਨਹੀਂ ਟਾਈਮ ਲੱਗਦਾ।
ਪ੍ਰਧਾਨ, ਜਿਹੜੇ ਆਪਾਂ ਨੇ ਛਿਟੀਆਂ ਲਾਈਆਂ ਤੇ ਹੈਗੀਆਂ ਆਪਣੇ ਵਾਲੀ ਛਿਟੀਆਂ?
ਹੈ। ਹਾਂ, ਹੈਗੀ ਆ, ਵੱਟ ਲੈਣੇ ਬਸ ਆਪਾਂ ਨੇ ਜਿੰਨੀ ਕੁ ਸੇਵਾ ਕਰੀ ਹੈ।
ਮੈਂ ਦੇਖੀ ਨਹੀਂ ਹੈਗੀ। ਕਿੰਨੀਆਂ ਕੁ ਹੈਗੀਆਂ?
ਹੈਗੀਆਂ ਛਿੜੀਆਂ।
100 ਕੁ ਹੈਗੀਆਂ, 500 ਛਿਟੀ ਹੋ ਜੂਗੀ।
ਨਹੀਂ ਨਹੀਂ, 1000 1500 ਸਿਟੀ ਹੋ ਜਾਣੀ, 2000 ਵੀ ਹੋ ਸਕਦੀ ਆ, ਵੀ ਖੜੀ ਆ।
ਹੂੰ
ਕਿਹੜੀ ਨਸਲ ਦੀ?
10।
ਅੱਛਾ, 10 ਦੀ। ਬਾਈ ਆਹੀ ਆ ਹੁਣ ਤਾਂ 9, 10, 11, 12।
ਮੈਂ ਕਿਹਾ ਤੱਤੇ ਤੱਤੇ ਹਲੇ ਲੰਘ ਲੈਣਾ।
ਹਾਂ, ਪਿੱਛੇ ਨੇ ਪੱਟਣੇ
ਆ ਪਿੱਛੇ ਜੇ ਪ੍ਰਧਾਨ ਨੇ ਭਾਈ ਇਹਨੇ ਵਧੀਆ ਵੀ ਕੀਤੀ ਇਹਦੀ ਛਿੜੀ।
ਹੋਰ ਕਿਆ।
ਰੇਟ
ਪਿੱਛੇ ਜਾ ਕੇ ਇਹਦੀ ਛਿੜੀ ਸਾਰੀ ਵਿਕ ਗਈ।
ਬਾਬਾ ਜੀ ਲਾ ਕੇ ਪਟਾ ਦੇਣੀ ਬਾ 5-7 ਦਿਨ ਹੋਰ ਆ।
ਪਹਿਲਾਂ ਸਾਰੇ ਲੰਘ ਲਏ ਤੇ ਬਾਅਦ ਚ ਇਹਦੇ ਪਰ ਨੂੰ ਭੱਜੇ ਸਾਰੇ।
ਹਾਂ, ਆਹ ਕਈਆਂ ਨੇ ਕੀੜਾ 12ਵਾਂ ਜਾਗਦਾ, ਲਾਉਣੀ ਤਾਂ ਬਹੁਤ ਨੇ ਹਲੇ ਛਿਟੀ।
ਬਹੁਤ ਸਿਟੀ ਲੱਗਣੀ ਗਾਹਣ ਮਹੀਨਾ ਸਾਰੇ ਸਿਟੀਆਂ ਦਾ ਪਿਆ, ਮਹੀਨਾ ਪਿਆ।
ਛਿਟੀ।
ਆ ਇੰਨੇ ਤਾਂ ਅਗਲਾ ਧੁੰਦ ਕਰਕੇ ਖੜ ਗਿਆ, ਨਹੀਂ ਛਿੜੀਆਂ ਦਾ ਹੋਰ ਜ਼ਿਆਦਾ ਹੋਣਾ ਦਾ।
ਪਤਾ ਨਹੀਂ ਲੋਹੜੀ ਘਰ ਅੱਜ।
ਲੋਹੜੀ ਕੱਲ ਨੂੰ ਆ।
ਅੱਛਾ, ਕੱਲ ਨੂੰ ਆ ਬਾਈ। ਲੋਹੜੀ ਦੀਆਂ ਸਾਰੇ ਨੂੰ ਵਧਾਈਆਂ, ਮੁਬਾਰਕਾਂ।
ਹਾਂ ਭਾਈ, ਸਾਰਿਆਂ ਨੂੰ।
ਵੈਸੇ ਜਿਹਦੇ ਜਵਾਕ ਜਬੂਕ ਹੋਏ ਆ, ਉਹ ਤਾਂ ਬਾਈ 2 ਦਿਨ ਪਹਿਲਾਂ ਵੀ ਮਨਾ ਲੈਂਦਾ, ਬਾਅਦ ਵੀ ਮਨਾ ਲੈਂਦਾ ਨਾ।
ਲੱਖ ਲੱਖ
ਹਲੇ ਤਾਂ ਮਿਲਾ ਲੋਹੜੀ ਮਨਾਈ ਫਿਰਦਾ, ਦੇਖ ਲਾ ਆਹ, ਇਹ ਸਵੇਰ ਦੇ ਅੰਗਰੇਜ਼ੀ ਬੋਲਣ ਲੱਗਿਆ ਵੇ।
ਹੈ ਪ੍ਰਧਾਨ?
ਆਹ ਦੇਖੀ।
ਠੰਡੇ ਚ ਨਾਲੇ ਸਾਗ ਤਰੋਇਆ ਕਰਦਾ, ਅੰਗਰੇਜ਼ੀ ਬੋਲਣ ਲੱਗ ਗਿਆ।
ਹਾਂ, ਰਾਮੂ ਸਾਗ ਨਹੀਂ ਤੋੜਨਾ ਹੁਣ ਗਾਂ ਨੂੰ, ਠੀਕ ਆ?
ਸਾਗ ਦੇਖ ਲੈ, ਕਹਿੰਦਾ ਗੱਦਾਂ ਨੂੰ ਸਾਗ ਚਾਹੀਦਾ ਮੈਨੂੰ।
ਅੱਛਾ, ਗੰਦਲ ਵਾਲਾ ਚਾਹੀਦਾ ਕਹਿੰਦਾ ਹੈ।
ਹਾਂ।
ਜਾ ਤੇਰੇ ਨਾ
ਅੱਛਾ, ਵੀ ਪੱਤੇ ਵਾਲਾ ਨਹੀਂ ਖਾਣਾ ਹੈ।
ਹਾਂ।
ਪੱਤੇ ਵਾਲਾ ਕਾਹਦੇ ਨਹੀਂ ਖਾਂਦਾ ਇਹ? ਇਹ ਗੰਦਲ ਵਾਲਾ ਖਾਂਦਾ ਹੈ।
ਦੇ ਲੈ ਰਾਮੂ ਹੱਥ, ਰਾਮੂ ਹੱਥ ਮਾਰਦਾ ਹੈ ਕਰਦਾ।
ਇਹ ਤਾਂ ਕਹਿੰਦਾ ਗੰਦਲ ਵਾਲਾ ਸਾਗ ਖਾਣਾ, ਪੱਤੇ ਵਾਲਾ ਨਹੀਂ ਖਾਣਾ।
ਰਾਮੂ ਦਾ ਕੀ ਚਾਹਤਾ ਹੁਣ?
ਕੰਮ ਰਾਮੂ ਕਹਿੰਦਾ ਰਾਤੀ ਪੀਤੀ ਵੀ ਉਤਰੀ ਹੋਣੀ ਹਲੇ।
ਹਾਂ, ਅਮਨ ਖੁਸ਼ ਰੱਖਦਾ ਰਾਮੂ ਨੂੰ।
ਪੂਰਾ।
ਉਹ ਇੱਕਣਾ ਤਾਂ ਨਹੀਂ ਕੰਮ ਕਰਦਾ, ਇਹ ਕਰਨਾ ਪੈਂਦਾ ਹੀਲਾ।
ਗਲੂਕੋਸ ਫਿਰ ਲਾਉਣਾ ਪੈਂਦਾ,
ਚੱਲ ਕੋਈ ਨਹੀਂ, ਜਿਹੜੀ ਜਿਹੜੀ ਖੁਰਾਕ ਮਿਲ ਗਈ ਉਹ ਤਾਂ ਭਾਈ ਖਾਣੀ ਓ ਪੈਣੀ, ਲੱਗ ਗਈ ਸਰੀਰ ਨੂੰ
ਗਲੂਕੋਸ ਲਾ ਕੇ ਫਿਰ।
ਰਾਮੂ ਸੇਕ ਲਾ।
ਪੂਰੀ ਵੱਢ ਯਾਰ।
ਠੰਡ ਲੱਗ ਗਿਆ।